ਲਓ ਜੀ, ਅੱਜ ਹੈਗਾ ਮੱਸਿਆ ਦਾ ਦਿਹਾੜਾ ਤੇ ਅੱਜ ਮੀਂਹ ਪੂਰਾ ਪੈ ਰਿਹਾ ਵਾ ਤੇ ਗਰਾਊਂਡ 'ਚੋਂ ਵੀ ਲੱਗਦਾ ਜੇ ਛੁੱਟੀ ਕਰ ਦੇਣੀ ਆ ਕੋਚ ਸਾਹਿਬ ਨੇ। ਤੇ ਆਪਾਂ ਜਾ ਰਹੇ ਸੀ ਬੇਰ ਸਾਹਿਬ ਮੱਸਿਆ ਮੱਥਾ ਟੇਕਣ, ਪਰ ਮੀਂਹ ਨੇ ਕੰਮ ਦੇਖੋ ਕਿੰਨਾ ਖਰਾਬ ਕਰਤਾ। ਕੱਲ੍ਹ ਰਾਤ ਦੀ ਹਨੇਰੀ ਚੱਲੀ ਜਾਂਦੀ ਆ, ਚੈੱਕ ਕਰੋ। ਵਾਈਪਰ ਵੀ ਦੇਖੋ ਕਿੱਦਾਂ ਚੱਲ ਰਹੇ ਆ। ਤੇਜ਼ ਤਰਾਰ ਮੀਂਹ ਆ, ਤੇਜ਼ ਤਰਾਰ ਮੀਂਹ, ਹਨੇਰੀ ਝੱਖੜ ਪੂਰਾ ਚੱਲ ਰਿਹਾ ਵਾ ਅੱਜ।
ਇੱਕ ਵਾਰ ਪਿਛਲੇ ਸਾਲ ਵੀ
ਲੋ ਜੀ, ਔਨ the road ਬਹੁਤ ਮੀਂਹ ਪੈ ਰਿਹਾ ਸੀ ਤੇ ਬੇਰ ਸਾਹਿਬ ਆ ਕੇ ਕੋਈ ਮੀਂਹ ਨੀਗਾ, ਬਾਬੇ ਦੀ ਕਿਰਪਾ ਪੂਰੀ।
ਇੱਕ ਵਾਰ ਪਿਛਲੇ ਸਾਲ ਵੀ ਆਪਾਂ ਆਏ ਸੀ ਤਾਂ ਬਹੁਤ ਮੀਂਹ ਆ ਗਿਆ ਸੀ ਜੰਮ ਗਿਆ।
ਦੇਖੋ ਕੋਈ ਮੀਂਹ ਨੀਗਾ ਬਾਬੇ ਦੀ ਨਗਰੀ 'ਚ, ਸੁੱਕੀਆਂ ਪਿਆ ਈ, ਸੁੱਕੀਆਂ ਸੜਕਾਂ ਪਈਆਂ ਈ। ਫਾਈਨਲੀ ਪਹੁੰਚ ਗਏ ਆਪਾਂ ਗੁਰੂ ਘਰ, ਕਰਾਉਣੇ ਤੁਹਾਨੂੰ ਦਰਸ਼ਨ ਬਾਬੇ ਦੇ। ਤੇ ਮੀਂਹ ਬਹੁਤ ਸੀਗਾ ਰਾਹ 'ਚ ਤੇ ਗੱਡੀ ਤੇ ਆਉਣਾ ਹੀ ਸਹੀ ਸੀਗਾ। ਉੱਦਾਂ ਵੀ ਚਲੋ ਗੱਡੀ ਤੇ ਹੀ ਆਈਦਾ, ਪਰ ਰਾਸਤੇ ਜਿਹੜਾ ਵਿਚਾਰੇ ਮੋਟਰਸਾਈਕਲਾਂ ਤੇ ਆਉਣਾ ਹੈਗਾ ਉਹਨਾਂ ਦਾ ਵਿਚਾਰਿਆਂ ਦਾ ਔਖਾ ਹੁੰਦਾ ਵਾ। ਤੇ ਤੁਹਾਨੂੰ ਕਰਾਉਣੇ ਆ ਦਰਸ਼ਨ ਗੁਰੂ ਘਰ ਦੇ। ਵਾਹਿਗੁਰੂ ਜੀ, ਵਾਹਿਗੁਰੂ ਜੀ। ਕਰੋ ਦਰਸ਼ਨ ਮੱਸਿਆਂ ਦੇ ਦਿਹਾੜੇ ਦੇ ਦਰਸ਼ਨ ਗੁਰਦੁਆਰਾ ਸ਼੍ਰੀ ਬੇਰ ਸਾਹਿਬ ਜੀ। ਵਾਹਿਗੁਰੂ ਜੀ, ਵਾਹਿਗੁਰੂ ਜੀ। ਸਵੇਰੇ ਸਵੇਰੇ ਮੀਂਹ ਨੇ ਅੱਜ ਕਰਾਇਆ ਪਿਆ ਈ ਕੰਮ ਪੂਰਾ। ਸੰਗਤਾਂ ਵਿਚਾਰੀਆਂ ਜਿਹੜੀਆਂ ਮੋਟਰਸਾਈਕਲ ਤੇ ਆਉਣ ਵਾਲੀਆਂ ਉਹਨਾਂ ਨੂੰ ਔਖਾ ਹੋਣਾ ਵਾ। ਵਾਹਿਗੁਰੂ ਜੀ।
ਏਕ ਮਨ ਅਸੁਰ ਅਬ ਜੂਝਨ ਕੋ ਦਾਉ।
ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ। ਪੁਰਜਾ ਪੁਰਜਾ ਕਟ ਮਰੈ, ਕਬਹੂ ਨ ਛਾਡੈ ਖੇਤ। ਪਗ ਖੰਡ ਬਿਹੰਡੰ ਥਵ।
ਹਾਂਜੀ, ਗੁਰੂ ਘਰ ਦੇ ਦਰਸ਼ਨ ਹੋ ਗਏ ਨੇ ਤੇ ਹੁਣ ਆਪਾਂ ਜਾਵਾਂਗੇ ਘਰ ਨੂੰ ਤੇ ਗਰਾਊਂਡ ਦੀ ਕਰਾਂਗੇ ਤਿਆਰੀ ਤੇ ਦੇਖਦੇ ਹਾਂ ਅੱਜ ਕਿੰਨੇ ਕੁ ਚੋਬਰ ਆਉਂਦੇ ਨੇ। ਬਾਕੀ ਮੀਂਹ ਪੈ ਰਿਹਾ ਵਾ ਤੇ ਅੱਜ ਮੈਨੂੰ ਲੱਗਦਾ ਘੱਟ ਹੀ ਆਉਣਗੇ ਮੁੰਡੇ, ਤੇ ਜੇ ਤਾਂ ਮੀਂਹ ਪੈਂਦਾ ਰਿਹਾ ਤੇ ਲੱਗਦਾ ਅੱਜ ਗਰਾਊਂਡ ਵੀ ਨਹੀਂ ਲੱਗਣੀ ਤੇ ਮਿਹਨਤ ਵੀ ਨਹੀਂ ਲੱਗਣੀ, ਪਰ ਆਪਾਂ ਜਿੰਮ ਜ਼ਰੂਰ ਲਾਵਾਂਗੇ। ਸਹੀ ਹੈ ਜੀ। ਤੇ ਹੁਣ ਆਪਾਂ ਜਾ ਰਹੇ ਹਾਂ ਘਰਾਂ ਨੂੰ ਤੇ ਮੀਂਹ ਹਜੇ ਵੀ ਨਹੀਂ ਹਟ ਰਿਹਾ ਤੇ ਮੀਂਹ ਬਹੁਤ ਪੈ ਰਿਹਾ ਅੱਜ। ਤੇ ਮੌਸਮ ਚਲੋ ਕਾਫੀ ਠੰਡਾ ਹੋ ਗਿਆ, ਗਰਮੀ ਵੀ ਕਾਫੀ ਪੈ ਰਹੀ ਸੀ ਤੇ ਮੌਸਮ ਚਲੋ ਠੰਡਾ ਹੋ ਗਿਆ। ਤੇ ਅੱਜ ਜੇ ਮੀਂਹ ਹਟ ਜਾਵੇ ਤੇ ਗਰਾਊਂਡ ਲਾਉਣ ਦਾ ਵਾਕਈ ਮਜ਼ਾ ਬਹੁਤ ਆਵੇ। ਤੋ ਮਿਲਦੇ ਹਾਂ ਚਲੋ ਤੁਹਾਨੂੰ ਫੇਰ ਗਰਾਊਂਡ 'ਚ। ਜੀ ਗੁੱਡ ਮਾਰਨਿੰਗ ਜੀ, ਕੀ ਹਾਲ ਚਾਲ ਆ? ਹੋਰ ਸੁਣਾਓ ਕਿੱਦਾਂ ਸਿਹਤਾਂ ਕਾਇਮ ਆ? ਆ ਭਾਜੀ ਆ ਬੁਗਲਾ ਲਾਉਣ ਨਹੀਂ ਡਿਆ ਸੀ, ਇਹਨੂੰ ਮਸਾਂ ਹੀ ਉਠਾਇਆ ਅੱਜ। ਲਾਲੇ ਦੱਸ ਹੀ ਬਦਨੀਤਾ ਹੋਇਆ ਦੱਸ।
ਨਹੀਂ, ਉਹ ਮੁੰਡੇ ਨੇ ਰਾਤ ਦਾ ਮੈਚ ਖੇਡਿਆ ਹੋਇਆ, ਉਹ ਕਹਿੰਦਾ ਮੈਂ ਥੱਕਿਆ ਹੋਇਆ।
ਕੌਣ ਥੱਕਿਆ?
ਬੁਗਲਾ।
ਕਿੰਨੇ ਜੱਫੇ ਲਾਏ ਨੇ?
ਇਹ ਬੁਗਲਾ ਕਹਿੰਦਾ ਮੈਂ ਇੱਕ ਮੈਚ ਚ ਪਤਾ ਨਹੀਂ ਕਿੰਨੇ ਲਾਏ ਬੁਗਲੇ।
ਇੱਕ ਲਾਇਆ ਇੱਕ ਮੈਚ ਤੇ ਉਹ ਜਾ ਭਰਾਵਾ।
16 ਜੱਫੇ ਲਾਏ ਕਹਿੰਦਾ ਪਾਲੇ ਵਾਂਗੂ ਮੇਰੇ। ਕਹਿੰਦਾ ਮੇਰੇ ਸੱਟ ਲੱਗ ਗਈ ਮੱਥੇ ਤੇ, ਪਹਿਲਾਂ ਮੈਂ ਬਾਹਰ ਬੈਠਾ ਰਿਹਾ, ਕਹਿੰਦਾ ਮੈਂ ਪੱਟੀ ਬੰਨ੍ਹ ਕੇ ਆਇਆ, ਕਹਿੰਦਾ ਫੇਰ ਬਹੁਤ ਨਵਾਏ ਮੈਂ। ਹਨਾ ਲਾਲੇ?
ਏਦਾਂ ਹੀ, ਏਦਾਂ ਹੀ, ਏਦਾਂ ਹੀ ਆ ਭਾਈ।
ਕੋਚ ਸਾਹਿਬ ਵੇਖ ਲਓ ਤੁਸੀਂ ਆਏ ਨਹੀਂ ਸੀ, ਅੱਜ ਵੀ ਵੇਖ ਲਓ ਮਿਹਨਤ ਲੱਗੇ ਆ ਲਾਉਣ। ਇਹ ਬਦਨੀਤੇ ਨੇਗੇ, ਹੁਣ ਕਹਿੰਦੇ ਪੱਕੇ ਪੈਰੀ ਪਾਤੇ ਆ। ਉਹ ਵੀ ਜੀ ਕੁੱਤਾ ਵੀ ਆ ਗਿਆ ਜੀ ਅੱਜ ਮਿਹਨਤ ਲਾਉਣ ਸਾਡੇ ਨਾਲ। ਮਿਲਿਆ ਮਿਹਨਤ ਦਾ ਨਤੀਜਾ ਇੱਥੇ ਮਿਹਨਤ ਲਾਉਣ ਦਾ?
ਹਾਂਜੀ ਭਾਈ ਮਿਲਿਆ।
ਕਿੱਦਾਂ ਕੱਲ ਮੈਚ ਕਿੱਦਾਂ ਰਿਹਾ ਵੀ?
ਮੈਚ ਭਾਈ ਵਧੀਆ ਰਿਹਾ। ਇੱਕ ਮੈਚ ਜਿੱਤ ਗਏ ਸੀਗੇ ਤੇ ਦੂਜਾ ਹਾਰ ਗਏ ਸੀਗੇ।
ਅੱਛਾ, ਇੱਥੇ ਉਦਾਂ ਆਉਂਦਾ ਨਾ ਮਿਹਨਤ ਲਾਉਣ ਦਾ ਮਜ਼ਾ?
ਹਾਂਜੀ ਭਾਈ।
ਸਹੀ ਹੈ, ਸਹੀ ਹੈ। ਜੱਫੇ ਜੁੱਫੇ ਲੱਗਦੇ ਨਾ ਹੁਣ ਮਿਹਨਤ ਲਾਉਣ ਨਾਲ, ਜਾਨ ਪੈਂਦੀ ਕਿ ਨਹੀਂ ਪਿੰਡੇ?
ਹਾਂਜੀ ਭਾਈ। ਹੋਰ ਭਾਈ ਬਹੁਤ ਪੈਂਦੀ ਆ।
ਜਿੱਦਣ ਦੀ ਛੁੱਟੀ ਕੀਤੀ ਤੇ ਫਿਰ ਚਪਲ ਵੀ ਲਾਵਾਂਗੇ ਅਸੀਂ ਹੁਣ। ਠੀਕ ਆ।
ਮੈਂ ਛੁੱਟੀ ਕਰਦਾ ਨਹੀਂ, ਚਾਰ ਛੁੱਟੀਆਂ ਮਹੀਨੇ 'ਚ ਸਾਰੀਆਂ, 2 ਮਹੀਨਿਆਂ 'ਚ।
ਆਹੋ ਬਸ ਚੱਲ ਸਹੀ ਆ, ਚੱਲ ਵਧੀਆ। ਇਹ ਕੋਚ ਤੋਂ ਹੀ ਸੂਤ ਆਉਂਦੇ ਆ ਭਾਜੀ, ਵੇਖ ਲਓ ਇਹਨਾਂ ਨੇ ਹੌਲੀ ਹੌਲੀ ਲਾਏ ਗੇੜੇ। ਆਹ ਕੋਚ ਕੋਈ ਸੂਤ ਆਉਂਦੇ ਇਹ, ਆਹ ਗੱਲਾਂ ਹੀ ਕਰੀ ਜਾਂਦੇ। ਅਸੀਂ ਚਾਰ ਪੰਜ ਗੇੜੇ ਲਾਤੇ, ਇਹਨਾਂ ਨੇ ਕੋਈ ਗੇੜਾ ਨਹੀਂ ਕੱਢਿਆ। ਹੁਣ ਸਾਡਾ 11ਵਾਂ 12ਵਾਂ ਗੇੜਾ ਹੋ ਗਿਆ ਵਾ। ਆ ਵੀਡੀਓ ਚੱਲਦੀ ਵੇਖ ਕੇ ਹੁਣ ਭੱਜ ਪਏ ਆ। ਇਹ ਵਾਕਈ ਬੀ ਤੇ ਬਿੱਟੂ ਕੋਚ ਤੋਂ ਹੀ ਸੂਤ ਆਉਂਦੇ ਆ। ਚਲੋ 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 ਭਾਜੀ, ਅੱਜ ਭਾਜੀ ਵੀ ਆਏ ਸੀ ਤੇ ਤੁਸੀਂ ਆਏ ਨਹੀਂ ਭਾਜੀ ਅੱਜ, ਵੇਖ ਲਓ। ਚਲੋ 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 ਚਲੋ, ਸ਼ਾਬਾਸ਼, ਖਿੱਚ ਕੇ ਖਿੱਚ ਕੇ, ਆ ਜਾ ਆ ਜਾ ਤੂੰ ਵੀ।
ਆ ਗਰਾਊਂਡ ਦੇ ਜਿਹੜੇ ਲਾਈ ਚੱਲ।
ਸਪ੍ਰਿੰਟਾਂ ਪੂਰੀਆਂ ਲੱਗਣੀਆਂ ਅੱਜ, 10 10 15 15 ਲਾਉਣੀਆਂ ਅੱਜ ਆਪਾਂ।
ਹਾਂ, ਜਿਹੜੇ ਨਹੀਂ ਆਏ ਬੇਸ਼ਰਮੋ, ਅੱਜ ਤਾਂ ਮੌਸਮ ਵਧੀਆ ਹੈਗਾ। ਅੱਜ ਤਾਂ ਮਿਹਨਤ ਵਾਲਾ ਮੌਸਮ ਸੀ, ਕਿਉਂ ਲਾਲੇ?
ਚੋਤਿਆ ਮੂਹਰੇ ਆ ਗਿਆ ਵੇ। ਓ ਦੇਖੀ, ਦੇਖੀ। ਮੈਂ ਨਹੀਂ ਲੱਖੇ ਨਾਲ ਭੱਜਦੀ ਨਹੀਂ।
ਚਲੋ ਫੇਰ।
ਚੱਲ ਚੱਲ, ਵੇਖੀਂ ਪੈਂਦੀ ਹੁਣ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋਰ ਬਾਬਾ ਜੀ ਕਿੱਦਾਂ?
ਬਹੁਤ ਕਿਰਪਾ ਭਾਈ, ਤੁਸੀਂ ਸੁਣਾਓ ਕਿੱਦਾਂ, ਠੀਕ ਠਾਕ?
ਲੇਟ ਹੋ ਗਏ ਅੱਜ।
ਬਸ ਗੁਰਦੁਆਰਾ ਸਾਹਿਬ ਸੇਵਾਵਾਂ।
ਮੱਸਿਆ ਸੀ ਅੱਜ, ਹਨਾ ਜੀ?
ਹਾਂ, ਮੱਸਿਆ ਸੀ ਤੇ ਬੜਾ ਮੌਸਮ ਵਧੀਆ ਅੱਜ, ਆਨੰਦ।
ਪਰ ਬਾਬਾ ਜੀ ਸਾਡੇ ਬੰਦੇ ਹੀ ਨਹੀਂ ਆਏ, ਮੌਸਮ ਤੇ ਹੈਗਾ ਵਧੀਆ।
ਹਾਂ, ਬੰਦੇ ਆਉਣੇ ਚਾਹੀਦੇ ਆ, ਮੌਸਮ 'ਚ ਤਾਂ ਆਉਣੇ ਚਾਹੀਦੇ, ਇੱਥੇ ਮਿਹਨਤ ਲੱਗਦੀ ਵਾਧੂ, ਹਨਾ?
ਹਾਂਜੀ।
ਤੇ ਬੇਨਤੀ ਹੈ ਜਿਹੜੇ ਜੁੜੇ ਹੋਏ ਆ ਆਪਣੇ ਨਾਲ ਚੈਨਲ ਤੇ ਮੁੰਡੇ ਕਿ ਜਦੋਂ ਇਦਾਂ ਦਾ ਮੌਸਮ ਹੋਵੇ ਤੇ ਵੱਧ ਤੋਂ ਵੱਧ ਆਇਆ ਕਰੋ, ਨਾਲੇ ਮਿਹਨਤ ਜ਼ਿਆਦਾ ਲੱਗਦੀ ਹੈ, ਹਨਾ?
ਠੀਕ ਆ ਜੀ।
ਕਿਉਂ ਗਰਮੀ ਬਹੁਤ ਪੈ ਰਹੀ ਆ, ਹਨਾ?
ਤੇ ਹੁਣ ਮੌਸਮ ਅੱਜ ਵਧੀਆ ਸੀ, ਮੈਂ ਤਾਂ ਕਿਹਾ ਸੀ ਅੱਜ ਆਉਣਗੇ ਬਾਬਾ ਜੀ ਵਾਹਵਾ।
ਆਹੋ, ਅੱਜ ਆਪਣੇ ਕੋਚ ਸਾਹਿਬਾਨ ਵੀ ਨਹੀਂ ਆਏ, ਹਨਾ?
ਉਹ ਰਾਤੀਂ ਮੈਚ ਤੇ ਗਏ ਸੀਗੇ ਤੇ ਉਹ ਲੇਟ ਹੋ ਗਏ।
ਚਲੋ, ਜੇ ਉਹ ਨਹੀਂ ਆਏ ਤੇ ਬੱਚਿਆਂ ਦਾ ਫਰਜ਼ ਬਣਦਾ ਵਾ ਕਿ ਮਿਹਨਤ ਲਾਈਏ ਪੂਰੀ, ਹਨਾ?
ਅੱਜ ਆਵੇ ਲਾਲਾ ਭਾਜੀ ਕੀਤਾ ਕੋਚ ਅੱਗੇ।
ਹਾਂ ਹਾਂ।
ਹਾਂ।
ਲਾਲਾ ਜੀ ਆਏ ਨੇ।
ਮੈਨੂੰ ਗਾਲਾਂ।
ਕੋਚ ਸਾਹਿਬ ਐਵੇਂ ਗਾਲਾਂ ਕਢਾਊਂਗਾ, ਮਿਹਨਤ ਲਾਉਣੀ ਨਹੀਂ ਕੀ, ਜਿਹਨੇ ਲਾਉਣੀ ਆ ਆਪਦੇ ਲਈ ਲਾਉਣੀ ਆ।
ਤੇਰਾ ਕੋਚ ਸਹਿਜ ਵੀ ਨਹੀਂ ਆਇਆ।
ਸਹਿਜ ਵੀ ਨਹੀਂ ਆਇਆ ਅੱਜ। ਸਹਿਜ ਨੂੰ ਗਰਮੀ ਬਹੁਤ ਲੱਗੀ ਆ।
ਆਪਾਂ ਪੋਲ ਲਾਉਣੇ।
ਆਪਾਂ ਲਾਈਏ, ਆਹ ਲਾਈਏ। ਚਲੋ, ਹੋ ਜਾਓ ਰੈਡੀ। ਨਹੀਂ ਮਿੱਤਰਾਂ ਦੀ ਰਾਤੀਂ ਟੁੱਟ ਗਈ ਨੀਂਦ ਨਾ ਆਈ, ਉਹ ਕੰਮ ਹੋ ਗਿਆ। ਮੈਸੇਜ ਪਹਿਲਾਂ ਕਰ ਦੋ ਗਰੁੱਪ 'ਚ ਸਾਰਿਆਂ ਨੂੰ, ਪਹਿਲਾਂ ਚੱਕਣਗੇ ਉਹ ਜਿਹੜੇ ਨਹੀਂ ਆਏ। ਜਲਦੀ ਜਲਦੀ ਤੇ 30 ਕਿੰਨੇ 30 ਹੋ ਗਏ। ਚੱਲ ਪੁੱਤ ਚੱਲ।
ਵਿੱਚ ਫੇਰ ਕੀ ਲਾ ਲੂੰਗਾ।
ਲਾ ਲੂੰਗਾ। ਖਿੱਚ ਦੋ, ਖਿੱਚ ਦੋ, ਖਿੱਚ ਦੋ, ਖਿੱਚ ਦੋ। ਬੰਦਿਆਂ ਦੇ ਯਾਰ ਜੰਪ ਕਰੋ। ਢਿੱਲਾ ਢਿੱਲਾ ਕਰ। ਨਾਲੇ ਚੇਂਜ ਕਰ ਭਾਈ, ਬੰਦ ਕਰ।
ਚੱਲ ਗਿਆ ਨਹੀਂ।
ਖਿੱਚ ਕੇ। ਚੱਲ, ਚੱਲ, ਚੱਲ।
ਥੋੜ੍ਹੀਆਂ ਹੋਰ ਜੋੜ ਕੇ ਥੋੜ੍ਹੇ ਪੈਰ ਤੇ ਲਾ ਲੈ ਭਾ।
ਲਾਗੇ ਕਰਕੇ।
ਹਾਂ। ਵਿੱਚ ਲਿਆ ਦੇ। ਅੱਜ ਕੋਚ ਸਾਹਿਬ ਦੀ ਕਮੀ ਨਾ ਹੁਣ ਪੂਰੀ ਇਦਾਂ ਹੀ ਹੋਣੀ ਆ।
ਗਲਤੀਆਂ ਕਰ ਕਰ।
ਗਲਤੀਆਂ ਕਰ ਕਰ। ਆ ਇੱਥੇ ਫੋਨ ਫੜ ਪੁੱਤ ਆ ਕੇ। ਇੱਥੇ। ਚੱਲ ਮੈਂ ਲਾਉਣਾ ਫਿਰ, ਚੱਲ।
ਆਪਾਂ ਫੁੱਟਬਾਲ ਵੀ ਨਹੀਂ ਖੇਡਦੇ। ਖੇਡਣ ਨਾਲ ਵੀ ਬੜੀ ਜਾਨ ਪਈ।
ਆ ਗਿਆ ਮਗਰੇ ਮੈਂ।
ਉਹ ਸੁਨਿਆਰਾ ਜਿਹਾ ਵੀ ਤਲਵੰਡੀ ਵਾਲਾ ਪਤਾ ਨਹੀਂ ਸਾਲਾ ਕਿੱਥੇ ਗਿਆ।
ਕਿੱਥੇ ਚਲੇ ਗਿਆ?
ਉਹਨੂੰ ਕਹਿ ਕੈਨੇਡਾ ਕਨੂਡਾ ਸੈੱਟ।
ਇੱਧਰੋਂ ਹੀ ਕਰ ਦੇਣਾ ਸ਼ੁਰੂ ਆਪਾਂ ਸੈੱਟ ਫੇਰ।
ਬਲਾ ਜੀ ਭੈਣ ਚੋ ਇੱਥੋਂ ਮਾਰ।
ਉਹਨੇ ਬਹੁਤ ਕੁੱਟਿਆ ਨਾ ਪਹਿਲਾਂ।
ਬਹੁਤ ਸੁਲਤਾਨ ਦੇ ਕਦੋਂ ਛੱਡੀਆਂ ਹੀ ਇੱਕ ਸੀਜ਼ਨ।
ਪਿੱਛੇ ਹੋ।
ਅੱਧਾ ਤੇ ਨੋੜ ਹੀ ਰੋਕਿਆ ਮੈਂ।
ਭਰਾ ਬਸ ਕਰ ਦੇ।
ਸੁਲਤਾਨ ਪੂਰਾ ਤਗੜਾ ਸੀ।
ਉਹ ਹਟ ਹੁਟ ਹੀ ਗਿਆ ਪਤਾ ਨਹੀਂ।
ਕੈਨੇਡਾ ਕਨੂਡਾ ਸੈੱਟ ਹੋ ਗਏ ਆ।
ਉਹਦੇ ਲਾ ਲਏ ਸਾਰੇ। ਨਿੱਕੇ ਨਿੱਕੇ ਨਿਆਣੇ ਆਏ ਅੱਜ ਮਿਹਨਤ ਲਾਉਣ। ਲਾ ਲਾ ਪੁੱਤ, ਬਹੁਤ ਵਧੀਆ ਡੰਡ ਲਾਉਂਦੇ ਮੁੰਡੇ। ਤੈਨੂੰ ਕੀ ਹੋਇਆ? ਹੈਂ? ਕੀ?
ਲਾਉਣਾ ਦੁਬਾਰਾ ਮੈਂ।
ਦੁਬਾਰਾ ਲਾਉਣੇ ਆ?
ਹਾਂ, ਚੱਲ ਚੱਲ ਚੱਲ, ਬਸ ਕਰ ਬਹੁਤ। ਭੱਜਾ ਭੱਜਾ, ਤੈਨੂੰ ਬਹਿ ਕੇ ਪਾਣੀ ਪੀਣ ਨੂੰ ਕਿਹਨੇ ਕਿਹਾ? ਚੱਲ ਆ ਜਾ ਇੱਥੇ। ਭੱਜਾ ਭੱਜਾ ਜਲਦੀ।
ਬਾਹਰ ਪੂਰੀ ਮਿਹਨਤ ਤੋਂ ਬਾਅਦ ਲਾ ਸੈੱਟ ਇੱਕ, ਲਾ ਲਾ, ਪਲੇਟਾਂ ਪਾ ਪਲੇਟਾਂ, ਸੈੱਟ ਲਾ ਕੇ ਵਾ ਸੈੱਟ, ਸੈੱਟ ਲਾ ਸੈੱਟ।
ਨਹੀਂ।
ਕਿੰਨੀਆਂ ਪਲੇਟਾਂ? ਓਏ ਹੋਏ।
15 ਕਿਲੋ।
15 ਨਹੀਂ ਆ, 5 ਕਿਲੋ ਨਹੀਂ, ਇਹਦੇ ਨਾਲ ਜ਼ੀਰੋ ਮਿਟ ਗਈ ਹੈ, 50 ਕਿਲੋ ਹੈਗੀ। ਕੁਆਂਟਲ ਵੇਟ ਸੀਗਾ।
12.5 ਕਿਲੋ ਵੇਟ ਸੀ, ਉਹ 15 ਲਾ ਕੇ ਫਿਰ ਮੈਂ ਕਿਹਾ 10 ਪਲੇਟਾਂ ਲਾ ਲਈਏ ਪੰਪ।
ਝੋਟਾ ਝੋਟਾ ਬਾਹਰ ਇਹਨਾਂ ਨੇ ਫੁੱਲ ਮਿਹਨਤ ਕੀਤੀ ਆ ਤੇ ਹੁਣ ਥੱਕ ਬਹੁਤ ਗਿਆ ਵਾ ਸਰੀਰ, ਵੇਖੋ ਪੰਪ ਕਿੰਨਾ ਹੋ ਗਿਆ ਵਾ। ਆ ਭਾਜੀ ਬਾਹਰੋਂ ਭੱਜਿਆ ਆ ਤੇ ਵੇਖ ਲਿਆ ਵੀ ਜਿੰਮ ਲਾਉਣ ਲੱਗ ਪਈ ਆ ਕੇ ਅੱਜ। ਕੱਲ੍ਹ ਨੂੰ ਪੱਧਰੇ ਕਰਨੇ ਆ ਆਪਾਂ ਆ ਕੇ। देखिए ये चेहरे गौर से भाजी, देखिए इन मासूम चेहरों को देखिए। देखिए कितना बॉडी पंप किया है भाजी आज।
ਦੇਖੋ ਭਾਜੀ।
ਭਾਜੀ ਵੇਖੋ, ਬਸ ਭਾਜੀ ਲੋਹਾ ਹੀ ਬਣ ਗਈ, ਕਹਿੰਦਾ ਕੱਲ੍ਹ ਨੂੰ ਤਿਆਰ ਆ ਭਾਜੀ, ਬਸ ਆ ਜਾਣ।
ਹਾਂਜੀ, ਸੋ ਜੀ ਮਿਹਨਤ ਹੋ ਗਈ ਆ ਫਿਨਿਸ਼, ਗਰਾਊਂਡ ਵਰਕ ਸਾਰਾ ਹੋ ਗਿਆ ਸਮਾਪਤ ਤੇ ਮੁੰਡੇ ਸਾਰੇ ਚਲੇ ਗਏ ਆਪਣੇ ਘਰੋਂ ਘਰੀ। ਤੇ ਜਿਹੜੇ ਮੇਰੇ ਵੀਰ ਭਰਾ ਅੱਜ ਨਹੀਂ ਆਏ, ਉਹਨਾਂ ਨੂੰ ਆਉਣਾ ਚਾਹੀਦਾ ਸੀਗਾ। ਅੱਜ ਮੌਸਮ ਵਧੀਆ ਸੀ ਤੇ ਕੋਚ ਸਾਹਿਬ ਨਹੀਂ ਆਏ। ਕੋਚ ਸਾਹਿਬ ਦੇ ਆਉਣ ਦਾ ਕਾਰਨ, ਨਾ ਆਉਣ ਦਾ ਕਾਰਨ ਇਹ ਸੀਗਾ ਕਿ ਉਹ ਰਾਤੀ ਕਿਤੇ ਮੈਚ ਤੇ ਗਏ ਸੀ ਤੇ ਥੋੜ੍ਹਾ ਉੱਥੇ ਰਾਤੀ ਮੀਂਹ ਮੂੰਹ ਵੀ ਪਿਆ ਤੇ ਅੱਜ ਸਵੇਰੇ ਵੀ ਥੋੜ੍ਹਾ ਮੀਂਹ ਜ਼ਿਆਦਾ ਹੋਣ ਕਰਕੇ ਕੋਚ ਸਾਹਿਬ ਨਹੀਂ ਆ ਪਾਏ। ਸੋ ਅਸੀਂ ਜਿੰਨੇ ਕੁ ਮੁੰਡੇ ਆਏ ਸੀਗੇ, ਆਪਦਾ ਵਰਕਆਊਟ ਕੀਤਾ ਵਧੀਆ, ਬਹੁਤ ਵਧੀਆ ਮਿਹਨਤ ਲੱਗੀ। ਤੇ ਜਿਹੜੇ ਮੇਰੇ ਵੀਰ ਭਰਾ ਸਾਡੀਆਂ ਵੀਡੀਓ ਦੇਖਦੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਇੱਦਾਂ ਹੀ ਸਾਨੂੰ ਸਪੋਰਟ ਕਰਦੇ ਰਹੋ ਤਾਂ ਜੋ ਅਸੀਂ ਵੱਧ ਤੋਂ ਵੱਧ ਨਵੇਂ ਮੁੰਡੇ ਜੋੜ ਸਕੀਏ, ਤਾਂ ਕਿ ਨਸ਼ਾ ਮੁਕਤ ਪੰਜਾਬ ਬਣਾ ਸਕੀਏ। ਤੇ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ, ਜਿਹੜੇ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਕੀਤਾ, ਫੋਲੋ ਕੀਤਾ, ਸਾਡੀਆਂ ਵੀਡੀਓਜ਼ ਨੂੰ ਦੇਖਿਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਕੱਲ੍ਹ ਨੂੰ ਅਗਲੇ ਵਲੌਗ 'ਚ।